ਪਿੰਡ ਵਿੱਚ ਇੱਕ ਵਿਲੱਖਣ ਵਿਆਹ ਦਾ ਆਯੋਜਨ ਕੀਤਾ ਗਿਆ, ਜਿਸ ਨੇ ਨਵੀਂ ਪੀੜ੍ਹੀ ਨੂੰ ਹੈਰਾਨ ਕਰ ਦਿੱਤਾ। ਰੰਗਲੇ ਮੰਜੇ, ਫੁੱਲਾਂ ਅਤੇ ਬੂਟੀਆਂ ਵਾਲੀਆਂ ਦਰੀਆਂ ਚਾਦਰਾਂ ਨਾਲ ਸਜਾਇਆ ਗਿਆ ਮੇਲ ਖਾਸ ਤੌਰ ਤੇ ਦਿਖਣਯੋਗ ਸੀ। ਕੇਹੇ ਦੇ ਥਾਲ, ਛੰਨੀਆਂ ਅਤੇ ਚੂੜੀ ਵਾਲੇ ਗਲਾਸਾਂ ਵਿੱਚ ਖੁਆਈ ਮਿਠਾਈਆਂ ਪਾਈਆਂ ਗਈਆਂ। ਇੱਕ ਪਾਸੇ ਤਵੇ ਵਾਲੇ ਰਿਕਾਰਡ ਅਤੇ ਛੱਤ ਤੇ ਜੋੜੇ ਮੰਜੇ ਤੋਂ ਸਪੀਕਰ ਵੱਜ ਰਿਹਾ ਸੀ। ਵੱਟੇ ਦੇ ਸਾਕ ਵਾਲੀ ਦੁਲਹਨ ਦੇ ਹੱਥਾਂ ਤੇ ਭੂਆ ਅਤੇ ਮਹਿੰਦੀ ਨਾਲ ਟੋਹਲ ਲਿਖਿਆ ਗਿਆ। ਮੰਜਿਆਂ ਤੇ ਬੈਠੀਆਂ ਬੀਬੀਆਂ ਗੀਤ ਗਾ ਰਹੀਆਂ ਸਨ ਅਤੇ ਘੋੜੀਆਂ ਵੀ ਵਿਆਹ ਦੀ ਰੌਣਕ ਵਿੱਚ ਸ਼ਾਮਿਲ ਸਨ। ਸ਼ਿੰਗਾਰ ਕੀਤੇ ਊਂਠ ਨੇ ਸਮਾਗਮ ਦੀ ਸ਼ਾਨ ਵਧਾਈ। ਬਜ਼ੁਰਗ ਬਾਪੂ ਕਹਿੰਦੇ ਹਨ ਕਿ ਉੱਨੀ ਸੌ ਇਕਹੱਤਰ ਤੋਂ ਬਾਅਦ ਅਜਿਹਾ ਵਿਆਹ ਉਹ ਪਹਿਲੀ ਵਾਰ ਦੇਖ ਰਹੇ ਹਨ, ਜਦ ਕਿ ਨਵੀਂ ਪੀੜ੍ਹੀ ਵੀ ਪਹਿਲੀ ਵਾਰੀ ਇਸ ਵਿਲੱਖਣ ਰਿਵਾਜ ਨੂੰ ਦੇਖ ਕੇ ਹੈਰਾਨ ਹੈ।
ਭਾਜੀ, ਮੇਰਾ ਨਾਮ ਜੋਗਿੰਦਰ ਸਿੰਘ ਮਾਣਕ ਹੈ ਤੇ ਭਾਜੀ ਅਸੀਂ ਨੂਰਪੁਰ ਸੇਠਾਂ ਦਾ ਸਾਡਾ ਕਾਫੀ ਚਿਰ ਦਾ ਇੱਕ ਪੁਰਾਤਨ ਕਲੱਬ ਚੱਲ ਰਿਹਾ ਜੀ ਵੀਹ ਪੱਚੀ ਸਾਲ ਤੋਂ, ਤੇ ਅਸੀਂ ਤੀਆਂ ਦਾ ਮੇਲਾ ਲਾਉਂਦੇ ਹੁੰਦੇ ਸੀ ਤੇ ਉਸ ਦਾ ਸੱਭਿਆਚਾਰ ਦਾ ਅਸੀਂ ਉਹਦੇ ਤੌਰ ਤੇ ਤੁਰੇ ਜੁੜੇ ਹੋਏ ਸਾਂ ਇਹਦੇ ਨਾਲ। ਬਟ ਇਹ ਜਿਹੜਾ ਵਿਆਹ ਦਾ ਮਸਲਾ ਸੀ, ਇਹ ਇੱਦਾਂ ਸੀ ਵੀ ਸਾਡੇ ਨਵੇਂ ਜਵਾਕਾਂ ਨੂੰ ਜਿਹੜੀਆਂ ਆਪਾਂ ਮਾਡਰਨ ਪੁਰਾਣੀਆਂ ਕਨਾਤਾਂ ਜਾਂ ਪੁਰਾਣੇ ਲਾਊਡ ਸਪੀਕਰ, ਘੋੜੀਆਂ ਜਾਂ ਕੇਲਿਆਂ ਵਾਲੇ ਗੇਟ, ਇਹਨਾਂ ਸੱਭਿਆਚਾਰ ਦਾ ਜਰਾ ਜਿੰਨਾ ਵੀ ਪੁਰਾਣੇ ਜਵਾਕਾਂ ਨੂੰ ਜਾਂ ਨਵੇਂ ਜਵਾਕਾਂ ਨੂੰ ਸੌਰੀ ਨਹੀਂ ਪਤਾ ਸੀਗਾ। ਪੁਰਾਣੇ ਸਿਰਫ ਬੰਦਿਆਂ ਨੂੰ ਪਤਾ ਸੀ ਜਾਂ ਜਿਹੜਾ ਤੀਹ ਸਾਲ ਪਹਿਲਾਂ ਇੱਦਾਂ ਦਾ ਮਾਹੌਲ ਹੁੰਦਾ ਸੀ ਜਾਣੀ ਵਿਆਹਾਂ ਦਾ। ਅਤੇ ਕੋਸ਼ਿਸ਼ ਇਹੀ ਸੀ ਵੀ ਨਵੀਂ ਪੀੜ੍ਹੀ ਨੂੰ ਵੀ ਪਤਾ ਲੱਗ ਸਕੇ ਵੀ ਜਾਣੀ ਪਹਿਲਾਂ ਇੱਦਾਂ ਦੇ ਵਿਆਹ ਹੁੰਦੇ ਸੀ।
ਇਹ ਪੁਰਾਤਨ ਵਿਆਹ ਜਿਹੜਾ ਹੈ, ਇਸ ਵਿਆਹ ਦੀ ਯਾਦ ਦੇ ਵਿੱਚ ਸਾਨੂੰ ਆਪਣਾ ਸਮਾਂ ਯਾਦ ਆ ਗਿਆ। ਸਾਡੇ ਵੀ ਮਨ ਦੀ ਤਮੰਨਾ ਇਹ ਸੀ ਕਿ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਫਿਰ ਵਿਆਹ ਕਰੀਏ ਤਾਂ ਕਿ ਲੋਕਾਂ ਦੇ ਵਿੱਚ ਨਵੀਂ ਜਾਗਰੂਕਤਾ ਆ ਸਕੇ। ਉੱਨੀ ਸੌ ਪਝੱਤਰ ਦੇ ਵਿੱਚ ਵੀ ਮੇਰੀ ਸ਼ਾਦੀ ਇਹੋ ਜਿਹੀਆਂ ਕਨਾਤਾਂ ਦੇ ਵਿੱਚ ਹੀ ਹੋਈ ਸੀ, ਪੰਜ ਮਾਰਚ ਉੱਨੀ ਸੌ ਪਝੱਤਰ। ਔਰ ਅੱਜ ਤੁਹਾਡੇ ਸਾਹਮਣੇ ਆ ਵੀ ਇੰਨੇ ਚਿਰ, ਘੱਟੋ ਘੱਟ ਇਕਵੰਜਾ ਸਾਲ ਬਾਅਦ ਅੱਜ ਸਾਡੇ ਭਤੀਜੇ ਦੇ ਵਿਆਹ ਦੇ ਵਿੱਚ ਫਿਰ ਉਹ ਟੈਂਟ ਤੇ ਉਹੀ ਹੀ ਹੋਇਆ, ਤਾਂ ਕਿ ਲੋਕ ਖੁੱਲ੍ਹੇ ਖਰਚਿਆਂ ਤੋਂ ਬਚ ਸਕਣ, ਆਪਦੇ ਖੁੱਲ੍ਹੇ ਵਿਹੜਿਆਂ 'ਚ ਪੁਰਾਤਨ ਚੀਜ਼ਾਂ, ਪੁਰਾਤਨ ਸਮੇਂ, ਪੁਰਾਤਨ ਹੀ ਖਾਣੇ ਪਰੋਸੇ ਜਾ ਰਹੇ ਨੇ, ਕਿਉਂਕਿ ਨਵੇਂ ਖਾਣਿਆਂ ਦੇ ਵਿੱਚ ਬਹੁਤ ਜ਼ਿਆਦਾ ਮਿਕਸਿੰਗ ਆ ਰਹੀ ਹੈ, ਬਿਮਾਰੀ ਹੈ, ਪੈਲਸਾਂ ਦੇ ਵਿੱਚ ਆਪਾਂ ਨੂੰ ਕੁਛ ਨਹੀਂ ਮਿਲ।
ਤੇ ਮੇਰੀ ਸੰਤਾਲੀ ਸਾਲ ਦੀ ਭਾਜੀ ਉਮਰ ਹੋ ਚੁੱਕੀ, ਤੇ ਮੈਨੂੰ ਯਾਦ ਹੈ ਅਸੀਂ ਬਚਪਨ ਦੇ ਵਿੱਚ ਮਤਲਬ ਇਦਾਂ ਦੇ ਵਿਆਹ ਵੇਖਦੇ ਹੁੰਦੇ ਸੀ, ਤੇ ਯਕੀਨ ਮੰਨੋ ਵੀ ਮੈਂ ਤੇ ਇਸ ਚੀਜ਼ ਨਾਲ ਬੜਾ ਜ਼ਿਆਦਾ ਡੂੰਘਾਈ ਤੋਂ ਜੁੜਿਆ ਹਾਂ ਜੀ। ਮੈਨੂੰ ਇਹ ਚੀਜ਼ਾਂ ਬੜੀਆਂ ਵਧੀਆ ਲੱਗਦੀਆਂ। ਅੱਜ ਕੱਲ੍ਹ ਦੇ ਵਿਆਹਾਂ ਦੇ ਵਿੱਚ ਤਾਂ ਉਹ ਕੋਈ ਮਜ਼ਾ ਨਹੀਂ, ਤੁਸੀਂ ਟਾਈਮ ਦੇ ਟਾਈਮ ਜਾਂਦੇ ਹੋ, ਟਾਈਮ ਦੇ ਟਾਈਮ ਸ਼ਗਨ ਫੜਾਇਆ ਔਰ ਵਾਪਸ ਆ ਜਾਂਦੇ ਹੋ। ਔਰ ਇਹ ਚੀਜ਼ਾਂ ਜਿਹੜੀਆਂ ਹੁਣ ਬੈਠ ਕੇ ਇੱਕ ਦੂਜੇ ਨਾਲ ਦੁੱਖ ਸੁੱਖ ਫਰੋਲਣਾ, ਕੋਈ ਪੁਰਾਣੀਆਂ ਗੱਲਾਂ ਯਾਦ ਕਰਨੀਆਂ, ਇਹ ਚੀਜ਼ਾਂ ਬਹੁਤ ਜ਼ਿਆਦੀਆਂ ਘੱਟ ਗਈਆਂ।
ਔਰ ਸੱਚ ਜਾਣੋ, ਇਸ ਵਿਆਹ ਦੀ ਸਾਨੂੰ ਇੰਨੀ ਕੁ ਜ਼ਿਆਦਾ ਖੁਸ਼ੀ ਸੀ, ਇੰਨੀ ਕੁ ਐਕਸਾਈਟਮੈਂਟ ਸੀਗੀ ਸਾਨੂੰ ਵੀ ਅਸੀਂ ਇਹ ਵਿਆਹ ਦੇ ਵਿੱਚ ਕੀ ਕੀ ਕਰਨਾ ਹੈ। ਮੈਂ ਤੇ ਚਾਚਾ ਜੋਗਿੰਦਰ ਸਿੰਘ ਮਾਨਕ, ਸਾਡੀ ਇੱਕ ਬੜੀ ਪੁਰਾਣੀ ਰੀਝ ਸੀ ਔਰ ਇਹ ਸ਼ੌਂਕ ਜਿਹੜੇ ਨੇ ਚਾਚਾ ਜੀ ਮਾਨਕ ਹੀ ਪੁਗਾ ਸਕਦੇ, ਹੋਰ ਕੋਈ ਨਹੀਂ ਪੁਗਾ ਸਕਦਾ। ਔਰ ਉਹਨਾਂ ਨੂੰ ਬੜਾ ਸ਼ੌਂਕ ਸੀ ਤੇ ਸਾਡੀ ਵੀ ਇਹ ਚਾਹਤ ਸੀਗੀ ਵੀ ਅਸੀਂ ਇੱਕ ਇਦਾਂ ਦਾ ਵਿਆਹ ਕਰੀਏ ਔਰ ਸਾਡੀ ਪੀੜ੍ਹੀ ਦਾ ਸਮਝ ਲਓ ਵੀ ਇਹ ਲਾਸਟ ਵਿਆਹ ਹੈ ਤੇ ਅਸੀਂ ਪੂਰਾ ਜ਼ੋਰ ਲਾਇਆ। ਅਸੀਂ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦੇ ਅਸੀਂ ਲੱਗੇ ਹੋਏ ਆ ਔਰ ਇਹ ਸਾਰੀ ਕਲੈਕਸ਼ਨ ਮੰਜਿਆਂ ਦੀ, ਦਰੀਆਂ ਦੀ, ਇਹ ਤੁਸੀਂ ਸਭ ਤੋਂ ਵੱਡੀ ਗੱਲ ਇਹ ਵੇਖੋ, ਜੋ ਤੁਹਾਨੂੰ ਇਹ ਚੀਜ਼ ਦਿਸ ਰਹੀ ਹੈ ਨਾ, ਇਹਦੇ ਵਿੱਚ ਸਾਨੂੰ ਕੋਈ ਵੀ ਮੁੱਲ ਨਹੀਂ ਲਿਆਉਣੀ ਪਈ। ਮੰਜੇ ਘਰ ਦੇ, ਦਰੀਆਂ ਸਾਡੀ ਮੰਮੀ ਹੋਰਾਂ ਦੇ ਦਾਜ ਦੀਆਂ, ਤੇ ਸਾਨੂੰ ਸਭ ਕੁਝ ਘਰੋਂ ਚੀਜ਼ਾਂ ਮਿਲੀਆਂ ਔਰ ਸਾਨੂੰ ਇਹ ਬੜੀ ਖੁਸ਼ੀ ਹੋ ਰਹੀ ਹੈ ਵੀ ਸਾਡੀ ਇਸ ਜਿਹੜੀ ਮਿਹਨਤ ਨੂੰ ਨਾ ਉਹ ਚਾਰ ਚੰਨ ਲੱਗ।